ਆਈ ਆਪਣੇ ਕਾਰਡ ਨਾ ਇੱਥੇ ਕਾਰਡ ਚੱਲਦਾ ਨਹੀਂਗਾ ਤੇ ਕਿਸਾਨੀ ਕਾਰਡ ਦਿਖਾਇਆ ਸੀ ਮੈਂ ਤੇ ਇਹਨਾਂ ਨੇ ਇਹ ਬਹਿਸ ਕਰ ਰਿਹਾ ਸਰਦਾਰ ਦਾ ਆ ਕਰਾਂ ਮੈਂ। ਕੀ ਨਾਮ ਕੀ ਤੇਰਾ? ਸੁਖਦੀਪ। ਆਹ ਦੇਖੋ ਜੀ ਕਾਰਡ ਤੇ ਆ ਬੈਚ ਸਟਿੱਕਰ, ਬੈਜ ਵੀ ਹੈ ਜੀ। ਫੇਰ ਵੀ ਕਹਿੰਦੇ ਟੋਲ ਲੱਗੂਗਾ। ਕਿਸਾਨਾਂ ਦਾ ਵੀ ਕੋਈ ਹਾਲ ਨਹੀਂ। ਟੋਲ ਆ ਇਹ ਅੜੀ ਕਰਦੇ ਕਿਸਾਨਾਂ ਨੂੰ ਲੰਘਣ ਨਹੀਂ ਦਿੰਦੇ ਇਹ। ਆਪਾਂ ਰੁਕੇ ਹਾਂ ਹਵੇਲੀ ਤੇ ਜੀ, ਖਾਣਾ ਖਾਂਦੇ ਆ। ਖਾਣਾ ਖਾ ਕੇ ਫਿਰ ਚੱਲਦੇ। ਮੈਸੀ ਜੀਪ। ਆਪਾਂ ਪੀਤੀ ਚਾਹ 33 ਦੇ ਚੌਂਕ ਚੋਂ। ਸਵਿਮਿੰਗ ਪੂਲ ਵੀ ਬਣਿਆ ਜੀ। ਚਿੱਲ ਸ਼ਿਲ ਕਰਨ ਨੂੰ। ਪੁੱਛ ਲਓ ਇੱਥੇ। ਖੂਹ ਬਣਾਇਆ।
ਚੰਡੀਗੜ੍ਹ ਗਏ ਸੀ।
ਚੰਡੀਗੜ੍ਹ ਹੈ।
ਹੁਣ ਤਾਂ ਸਸਤੀਆਂ ਹੋ ਗਈਆਂ।
ਲੱਖ ਹੀ ਹੁੰਦੀ ਹੈ, 5 ਲੱਖ ਦੇ ਕਦੇ ਹੋਈ।
ਮੈਂ ਪਾਠ ਤਾਂ ਕਰ ਲਿਆ, ਹੁਣ ਮੈਂ ਰੋਟੀ ਖਾਵਾਂਗਾ। ਫਿਰ ਤੁਹਾਨੂੰ ਰੋਟੀ ਖਾ ਕੇ ਮਿਲਦੇ ਹਾਂ। ਤੇ ਅੱਜ ਫਿਰ ਮੰਮੀ ਨੇ ਬਣਾਈ ਅੱਜ ਮੇਰੀ ਫੇਵਰੇਟ ਸਬਜ਼ੀ ਛੋਲਿਆਂ ਦੀ, ਤੁਹਾਨੂੰ ਦਿਖਾਦੇ ਹਾਂ। ਦੇਖੋ, ਆ ਦੇਖੋ ਜੀ, ਅੱਜ ਛੋਲੇ ਦੇਖੋ, ਮੇਰੀ ਫੇਵਰੇਟ ਸਬਜ਼ੀ ਆ ਜੀ। ਹਲੋ ਜੀ, ਹੁਣ ਮੈਂ ਰੋਟੀ ਖਾ ਕੇ ਮਿਲਦਾ ਤੁਹਾਨੂੰ। ਰੋਟੀ ਖਾਣ ਤੋਂ ਬਾਅਦ ਅਸੀਂ ਪਟਾਕ ਚਲਾਵਾਂਗੇ, ਫਿਰ ਤੁਹਾਨੂੰ ਉਦੋਂ ਮਿਲਦੇ ਹਾਂ ਜੀ। Bye bye.
ਕੀ ਕੀਤਾ? क्या बात है, क्या बात है, क्या सेटअप है।
ਹਾਂਜੀ, ਕਿਵੇਂ ਹੋ? ਅੱਜ ਹੀ ਮੈਂ ਗਿਆ ਚੰਡੀਗੜ੍ਹ ਤੇ ਆਪਣੇ ਨਾ ਭੁੱਚੋ ਵਾਲਿਆਂ ਨੇ, ਨਾ ਹੋਰ ਉਰੇ ਪਰੇ ਕਿਸੇ ਨੇ ਟੋਲ ਪਲਾਜ਼ੇ ਤੇ ਨਹੀਂ ਆਪਣਾ ਮੈਂ ਕਾਰਡ ਦਿਖਾਇਆ ਕਿਸਾਨ ਵਾਲਾ, ਕਿਸੇ ਨੇ ਕੁਛ ਨਹੀਂ ਬੋਲੇ ਗੇ। ਇੱਕ ਪਟਿਆਲੇ ਵਾਲਾ ਜਿਹੜਾ, ਤੁਸੀਂ ਇਹ ਦੇਖੋ, ਆਪਣੇ ਪੰਜਾਬ 'ਚ ਹੋ ਕੇ, ਚੰਡੀਗੜ੍ਹ 'ਚ ਵੀ ਮੈਂ ਕਾਰਡ ਦਿਖਾਇਆ, ਮੇਰਾ ਉੱਥੇ ਟੋਲ ਨਹੀਂ ਕੱਟਿਆ ਗਿਆ। ਤੇ ਪੰਜਾਬ 'ਚ ਹੋ ਕੇ ਆਪਣੇ ਪਟਿਆਲੇ ਵਾਲਿਆਂ ਨੇ, ਉਹ ਕਹਿੰਦੇ ਵੀ ਇਹ ਤਾਂ ਟੋਲ ਲੱਗੂਗਾ ਹੀ ਲੱਗੂਗਾ। ਇਹ ਗਲਤੀਆਂ ਆਪਣੇ 'ਚ ਵੀ, ਆਪਾਂ ਨੂੰ ਇਕਜੁੱਟ ਹੋਣਾ ਪਊਗਾ। ਤੇ ਕਿਸਾਨਾਂ ਦੇ ਆਪਣੇ, ਮੈਂ ਕਿਹਾ ਵੀ ਧਰਨੇ ਚੱਲੇ ਹਾਂ ਅਸੀਂ, ਉੱਥੇ ਕਿਸਾਨ ਵੀ ਸੀਗੇ, ਗੱਡੀਆਂ ਜਾ ਰਹੀਆਂ ਸੀ ਉਹਨਾਂ ਦੀਆਂ, ਆਪਣੇ ਦੀਆਂ, ਕਿਸਾਨਾਂ ਦੀਆਂ। ਤੇ ਮੈਂ ਕਿਹਾ ਜੀ ਆ ਜਾਓ ਜੀ, ਲੰਘਣ ਨਹੀਂ ਦਿੰਦੇ। ਅਖੇ ਆਉਂਦੇ ਆ, ਏਕਾ ਹੀ ਹੈ ਨਹੀਂ ਆਪਣਾ, ਅਖੇ ਸਾਨੂੰ ਕਾਹਲੀ ਹੈ। ਤੇ ਪਰ ਇਹ ਦੇਖੋ ਤੁਸੀਂ, ਆਪਾਂ ਨੂੰ ਇਕਜੁੱਟ ਹੋਣਾ ਪਊਗਾ। ਉੱਥੇ ਭਈਆ ਸੀਗਾ, ਉਹ ਕਹਿ ਰਿਹਾ ਸੀ ਵੀ ਸਰ ਜੀ ਕੋਈ ਚੱਕਰ ਨਹੀਂ ਹੈ, ਤੁਸੀਂ ਆਪਣੇ ਬੈਜ ਝੰਡਾ ਦਿਖਾ ਦਿਓ, ਅਸੀਂ ਟੱਪਣ ਦੇ ਦਾਂਗੇ। ਤੇ ਆਪਣਾ ਪੰਜਾਬੀ ਇੱਕ ਸਿੱਖ ਜਾ ਇਹਦੇ ਵਿੱਚ ਦੇਖੋ, ਮੈਂ ਉਹਦੀ ਵੀਡੀਓ ਬਣਾਈ ਹੋਈ ਆ, ਉਹ ਹੀ ਕਹਿ ਰਿਹਾ ਸੀ ਕਿ ਮੈਂ ਲੰਘਣ ਨਹੀਂ ਦੇਣਾ ਗਾ। ਤੁਸੀਂ ਇਹ ਦੇਖੋ ਹੁਣ ਕੀ ਹੋਊਗਾ, ਇਕਜੁੱਟ ਹੋਣਾ ਹੀ ਪਊਗਾ ਆਪਾਂ ਨੂੰ। ਮੈਂ ਕਿਸਾਨ ਆਪਣੇ 25-30 ਕਿਸਾਨ ਲੰਘੇ ਉੱਥੋਂ, ਮੈਂ ਕਿਹਾ ਜੀ ਆਹ ਲੰਘਣ ਨਹੀਂ ਦੇ ਰਹੇ ਗੇ, ਆਪਣਾ ਚੱਲਦਾ ਨਹੀਂ ਕਾਰਡ? ਕਹਿੰਦੇ ਚੱਲਦਾ ਹੈ, ਅਖੇ ਆਉਂਦੇ ਅਸੀਂ। ਜਾ ਕੇ ਗੱਡੀ 'ਚ ਬਹਿ ਗਏ, ਟੱਪ ਗਏ। ਇਹੀ ਤਾਂ ਆਪਣਾ ਦੇਖੋ ਫਿਰ ਹਿਸਾਬ ਕਿਤਾਬ ਹੈ। ਜੋ ਹੀ ਉੱਥੇ ਬੋਲਦੇ, ਕੋਈ ਦਿੱਕਤ, ਮੈਨੂੰ ਬਹਿਸ ਕਰਨੀ ਨਾ ਪੈਂਦੀ ਕਿ ਮੈਂ ਕਾਰਡ ਦਿਖਾਇਆ, ਮੈਂ ਟੱਪ ਜਾਂਦਾ। ਪਰ ਤੁਸੀਂ ਆਪ ਸਮਝੋ ਹੁਣ, ਆਪਣਾ ਏਕਾ ਹੈ ਨਹੀਂਗਾ।